ਫਿਲੌਰ ਨਜ਼ਦੀਕ ਪਿੰਡ ਮੁਆਈ ਬੱਸ ਅੱਡੇ ਵਿੱਚ ਬੀਤੀ ਰਾਤ ਕਾਰ ਅਤੇ ਆਟੋ ਵਿਚਕਾਰ ਜ਼ਬਰਦਸਤ ਟੱਕਰ ਹੋਣ ਦਾ ਸਮਾਚਾਰ ਮਿਲਿਆ ਹੈ। ਜਾਣਕਾਰੀ ਦਿੰਦਿਆਂ ਮੌਕੇ ਤੇ ਲੋਕਾਂ ਨੇ ਦੱਸਿਆ ਕਿ ਕਾਰ ਜੋ ਨੂਰਮਹਿਲ ਤੋਂ ਫਿਲੌਰ ਵੱਲ ਜਾ ਰਹੀ ਸੀ ਅਤੇ ਆਟੋ ਜੋ ਫਿਲੌਰ ਤੋਂ ਬਿਲਗਾ ਨੂੰ ਜਾ ਰਿਹਾ ਸੀ, ਦੋਵਾਂ ਦੀ ਆਪਸ ਵਿੱਚ ਟੱਕਰ ਹੋ ਗਈ ਤੇ ਇਸ ਹਾਦਸੇ ਵਿੱਚ ਆਟੋ 'ਚ ਬੈਠੀਆਂ ਦੋ ਸਵਾਰੀਆਂ ਵਾਸੀ ਮੁਆਈ ਤੇ ਡਰਾਈਵਰ ਬਿਲਗਾ ਵਾਸੀ ਜੋ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਉਹਨਾਂ ਦੀ ਹਾਲਤ ਗੰਭੀਰ ਹੋਣ ਕਾਰਨ ਐਂਬੂਲੈਂਸ ਰਾਹੀਂ ਫਿਲੌਰ ਤੋਂ ਜਲੰਧਰ ਭੇਜ ਦਿੱਤਾ ਗਿਆ ਸੀ, ਜਦੋਂ ਕਿ ਕਾਰ ਡਰਾਈਵਰ ਨੂੰ ਮੌਕੇ ਤੇ ਫੜ ਲਿਆ ਗਿਆ ਤੇ ਡਰਾਈਵਰ ਵੀ ਜ਼ਖਮੀ ਹੋ ਗਿਆ ਸੀ। ਇਹ ਵੀ ਦੱਸਿਆ ਜਾ ਰਿਹਾ ਸੀ ਕਿ ਇੱਕ ਕਾਰ ਸਵਾਰ ਕਾਰ ਡਰਾਈਵਰ ਦੀ ਅਣਗਹਿਲੀ ਕਾਰਨ ਇਹ ਹਾਦਸਾ ਵਾਪਰਿਆ ਹੈ। ਇਸ ਘਟਨਾ ਸਥਾਨ ਤੇ ਪੁਲਿਸ ਥਾਣਾ ਬਿਲਗਾ ਦੇ ਐਸਐਚਓ ਰਕੇਸ਼ ਕੁਮਾਰ ਪੁਲਿਸ ਟੀਮ ਨਾਲ ਪਹੁੰਚ ਗਏ। ਐਸਆਈ ਅਸ਼ੋਕ ਕੁਮਾਰ ਨੇ ਦੱਸਿਆ ਕਿ ਦੋਵਾਂ ਵਾਹਨਾਂ ਨੂੰ ਕਬਜ਼ੇ ਵਿੱਚ ਲੈ ਲਿਆ ਹੈ ਤੇ ਪਹਿਲਾਂ ਜ਼ਖਮੀਆਂ ਦਾ ਇਲਾਜ ਕਰਵਾਇਆ ਜਾ ਰਿਹਾ ਹੈ। ਜੋ ਵੀ ਗੁਨਾਹਗਾਰ ਪਾਇਆ ਜਾਵੇਗਾ, ਉਸ ਖਿਲਾਫ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਹੋਵੇਗੀ।
ਅੱਜ ਅੰਬੇਡਕਰ ਪ੍ਰੈਸ ਕਲੱਬ ਦੀ ਪੂਰੀ ਜਿਹੜੀ ਟੀਮ ਆ, ਉਹ ਇੱਕ ਮੀਟਿੰਗ ਤੋਂ ਆ ਰਹੀ ਸੀ। ਜਦੋਂ ਅਸੀਂ ਮੁਆਈ ਅੱਡੇ ਦੇ ਕੋਲ ਪਹੁੰਚੇ ਆ ਤਾਂ ਦੇਖਿਆ ਕਿ ਮੁਲਾਜ਼ਮ ਆ ਜਿਹੜੇ ਬੜੇ ਤੇਜ਼ੀ ਦੇ ਨਾਲ ਜਿਹੜਾ ਇੱਕ ਐਕਸੀਡੈਂਟ ਹੋਇਆ ਸੀ, ਉਹ ਐਕਸੀਡੈਂਟ ਦੇ ਜਿਹੜੇ ਵਿੱਚ ਜ਼ਖਮੀ ਹੋਏ ਸੀ, ਉਹਨਾਂ ਨੂੰ ਸਹਾਇਤਾ ਜਿਹੜੀ ਪਹੁੰਚਾ ਰਹੇ ਸੀਗੇ ਔਰ ਐਂਬੂਲੈਂਸ ਆ ਜਿਹੜੀ ਉਹ ਮੌਕੇ ਤੇ ਜਿਹੜੇ ਹਾਜ਼ਰ ਪੁਲਿਸ ਮੁਲਾਜ਼ਮ ਸੀਗੇ, ਉਹਨਾਂ ਵੱਲੋਂ ਮੰਗਾਈ ਗਈ ਆ। ਔਰ ਬੜੀ ਭਿਆਨਕ ਜਿਹੜੀ ਟੱਕਰ ਹੋਈ ਆ ਆਟੋ ਤੇ ਕਾਰ ਦੀ, ਜਿਹਦੇ ਵਿੱਚ ਜ਼ਿਆਦਾਤਰ ਲੋਕ ਆ ਜਿਹੜੇ ਕਾਰ ਵਾਲੇ ਲੋ- ਬੰਦੇ ਦਾ ਜਿਹੜਾ ਕਸੂਰ ਦੱਸ ਰਿਹਾ, ਬਾਕੀ ਪੁਲਿਸ ਆ ਜਿਹੜੀ ਆਪਣੇ ਲੈਵਲ ਤੇ ਵੈਰੀਫਾਈ ਕਰੂਗੀ। ਔਰ ਬੰਦਿਆਂ ਦੇ ਜਿਹੜੇ ਕਾਫੀ ਗੰਭੀਰ ਸੱਟਾਂ ਜਿਹੜੀਆਂ ਉਹ ਲੱਗੀਆਂ, ਜਿਹੜੇ ਵਿੱਚ ਇੱਕ ਔਰਤ ਜ਼ਖਮੀ ਆ, ਦੋ ਜਿਹੜੇ ਅ, ਬੰਦੇ ਆ ਉਹ ਜ਼ਖਮੀ ਆ ਜਿਹੜੇ ਆਟੋ ਦੇ ਵਿੱਚ ਸੀਗੇ, ਔਰ ਜਿਹੜਾ ਗੱਡੀ ਵਾਲਾ ਇਹਨੂੰ ਵੀ ਜਿਹੜਾ ਹਸਪੀਟਲ ਲੈ ਕੇ ਗਏ ਆ। ਸੋ ਇੱਥੇ ਅਸੀਂ ਬੜੀ ਸ਼ਲਾਘਾ ਕਰਾਂਗੇ ਜਿਹੜੀ ਪੰਜਾਬ ਪੁਲਿਸ ਦੀ ਕਿ ਜਿਨ੍ਹਾਂ ਨੇ ਇੱਕਦਮ ਮੌਕੇ ਤੇ ਪਹੁੰਚ ਗਏ ਔਰ ਯਕਦਮ ਜਿਹੜੀ ਆ ਜ਼ਖਮੀਆਂ ਨੂੰ ਜਿਹੜੀ ਆ ਸਹਾਇਤਾ ਦਿੱਤੀ ਆ, ਔਰ ਐਦਾਂ ਦੇ ਐਫਰਟ ਪੂਰੇ ਪੰਜਾਬ 'ਚ ਹੋਣਾ ਚਾਹੀਦਾ। ਸੋ ਸਾਡੇ ਜਿਹੜੇ ਪੁਲਿਸ ਵਾਲੇ ਵੀਰਾਂ ਨੇ ਬੜਾ ਸ਼ਲਾਘਾਯੋਗ ਕੰਮ ਕੀਤਾ ਵੀ ਜਿਹੜਾ ਆਪਣੀ ਔਰ ਇੱਥੇ ਮੌਕੇ ਤੇ ਜਿਹੜੇ ਅਫਸਰ ਸਾਰੇ ਆ ਗਏ ਸੀਗੇ ਔਰ ਸਾਡੇ ਐਸਆਈ ਸਾਹਿਬ ਅਸ਼ੋਕ ਕੁਮਾਰ ਜੀ ਔਰ ਕੁਲਵਿੰਦਰ ਜੀ ਔਰ ਜਿੰਨੇ ਵੀ ਪੁਲਿਸ ਮੁਲਾਜ਼ਮ ਆ, ਇਹਨਾਂ ਨੇ ਬੜਾ ਸ਼ਲਾਘਾਯੋਗ ਕੰਮ ਕੀਤਾ। ਔਰ ਪੁਲਿਸ ਮੁਲਾਜ਼ਮਾਂ ਨੇ ਜਿਹੜਾ ਆਪਣੀ ਪ੍ਰਾਈਵੇਟ ਗੱਡੀ ਦੇ ਵਿੱਚ ਵੀ ਜਿਹੜਾ ਹੈਗਾ ਜ਼ਖਮੀਆਂ ਨੂੰ ਹਸਪਤਾਲ ਜਿਹੜੀ ਪਹੁੰਚਾਉਣ ਦੀ ਹੈ ਜਿਹੜੀ ਉਹ ਸੇਵਾ ਕੀਤੀ ਆ। ਸੋ ਅਸੀਂ ਅੰਬੇਡਕਰ ਪ੍ਰੈਸ ਕਲੱਬ ਵੱਲੋਂ ਇਹਨਾਂ ਦੇ ਇਸ ਕਦਮ ਦੀ ਸ਼ਲਾਘਾ ਕਰਦੇ ਆ ਔਰ ਕਾਮਨਾ ਕਰਦੇ ਆ ਕਿ ਜਿਹੜੇ ਜ਼ਖਮੀ ਹੋਏ ਆ ਉਹ ਜਲਦ ਤੋਂ ਜਲਦ ਠੀਕ ਹੋਣ ਜੀ।
ਐਕਸੀਡੈਂਟ ਹੋਇਆ, ਕੀ ਕਾਰਨ ਸਾਰਾ?
ਹਾਂਜੀ ਹਾਂਜੀ, ਮੈਂ ਅ, ਫਲੋਰੋਂ ਮੈਂ ਵੀ ਆਇਆ ਸੀਗਾ ਬੱਸ ਦੇ ਵਿੱਚ।
ਅੱਛਾ ਜੀ।
ਬੱਸ ਜਾ ਕੇ ਮੁਆਈ ਜਿੱਦਾਂ ਮੈਂ ਰੁਕਿਆ ਆ ਕੇ, ਤਾਂ ਉਤਰਨ ਦੇ ਨਾਲ ਹੀ ਮੈਂ ਸਾਈਕਲ ਆਪਣਾ ਚੱਕਿਆ। ਜਿੱਦਾਂ ਹੀ ਸਾਈਕਲ ਚੱਕਿਆ, ਪਟਾਕਾ ਵੱਜਿਆ ਬਹੁਤ ਜ਼ੋਰ ਨਾਲ। ਤਾਂ ਜਦ ਪਟਾਕਾ ਵੱਜਿਆ, ਦੇਖਿਆ ਕਿ ਵਾਈਟ ਗੱਡੀ ਜਿਹੜੀ ਨੂਰਮਹਿਲ ਤੋਂ ਫਿਲੌਰ ਨੂੰ ਜਾ ਰਹੀ ਸੀ, ਜਿਹੜਾ ਆਟੋ ਆ ਫਿਲੌਰ ਤੋਂ ਬਿਲਗੇ ਨੂੰ ਆ ਰਿਹਾ ਸੀ, ਇੱਥੇ ਨੂੰ ਆ ਕੇ ਕੋਲਾਈਡ ਹੋਏ ਦੋਨੋਂ ਕਰਕੇ ਉਹਦਾ ਆਟੋ ਨੂੰ ਇੰਨੀ ਜ਼ੋਰ ਸੱਟ ਵੱਜੀ ਕਿ ਆਟੋ ਦਾ ਮੂੰਹ ਘੁੰਮ ਕੇ ਫਿਰ ਵਾਪਸ ਫਿਲੌਰ ਨੂੰ ਹੋ ਗਿਆ।
ਤੇ ਆ ਜਿਹੜੀਆਂ ਸਵਾਰੀਆਂ ਤੇ ਸੱਟ ਲੱਗੀ ਹੈਗੀ, ਇਹ ਆਟੋ ਵਿੱਚ
ਸਵਾਰੀਆਂ ਮੋਸਟਲੀ ਸਵਾਰੀਆਂ ਇਹ ਸਾਰੀਆਂ ਮੋਸਟਲੀ ਸਵਾਰੀਆਂ ਇਹ ਬਿਲਗੇ ਦੀਆਂ ਹੀ।
ਇਹ ਤੁਸੀਂ
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਇਹਨਾਂ ਦੇ ਵਿੱਚ?
ਨਹੀਂ, ਜਾਨੀ ਨੁਕਸਾਨ ਹਾਲੇ ਕੁਝ ਹੋਇਆ ਨਹੀਂ, ਪਰ ਫੱਟੜ ਹੋਏ ਬੰਦੇ ਜ਼ਿਆਦਾ।
ਲੱਤਾਂ ਜ਼ਿਆਦਾ?
ਹਾਂ, ਲੱਤਾਂ ਮੈਂ ਗਾਂ ਬਾਹਾਂ ਟੁੱਟ ਗਈਆਂ।
ਇਹ ਗਲਤੀ ਕਿਹਦੀ ਦੇਖਦੇ ਆ ਜੀ ਇਹਦੇ ਵਿੱਚ?
ਗਲਤੀ ਤਾਂ ਦੇਖੋ ਜੀ, ਚਿੱਟੀ- ਚਿੱਟੀ ਗੱਡੀ ਵਾਲੇ ਦੀ ਗਲਤੀ ਆ ਪੂਰੀ ਸਰਾਸਰ ਗੱਲ। ਉਹ ਪਹਿਲਾਂ ਵੀ ਪਿੱਛੋਂ ਜਿਹੜੀ ਆ ਰਹੇ ਸੀ, ਦੋ ਬੰਦੇ ਪਿੱਛੋਂ ਆ ਰਹੇ ਸੀ, ਉਹਨਾਂ ਨੇ ਵੀ ਦੱਸਿਆ ਵਾ ਕਿ ਉਹ ਵੀ ਦੋ ਤਿੰਨ ਗੱਡੀਆਂ ਨੂੰ ਕੱਟ ਮਾਰ ਕੇ ਆਇਆ ਵਾ।
ਠੀਕ ਹੈ। ਜੋ ਮੁਹਾਈ ਅੱਡੇ ਵਿੱਚ ਐਕਸੀਡੈਂਟ ਹੋਇਆ, ਕੀ ਕਾਰਨ ਹੈ, ਕਿਸ ਤਰ੍ਹਾਂ ਦੇਖਿਆ?
ਅਸੀਂ ਦਸ ਘੰਟੇ ਆਏ ਸੀ ਜਦੋਂ ਅਸੀਂ ਅੱਜ ਯਕਦਮ ਐਕਸੀਡੈਂਟ ਹੋਇਆ। ਮੌਕੇ ਤੇ ਸਾਡੀ ਟੀਮ ਆਪਣੀ ਇੱਥੇ ਆ ਕੇ ਤਾਂ ਜਿਹੜੇ ਬੰਦੇ ਸੱਟਾਂ ਲੱਗੀਆਂ ਸੀ, ਉਹਨਾਂ ਨੂੰ ਗੱਡੀ ਮੰਗਾ ਕੇ ਤੇ ਹਸਪੀਟਲ ਭੇਜਿਆ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਜਾਨੀ ਲੱਤਾਂ ਸੱਟਾਂ ਵੱਜੀਆਂ ਕਾਫੀ।
ਸਰ, ਜੋ ਗੱਡੀ ਵਾਲਾ ਦੱਸਿਆ ਰਿਹਾ ਪੁਲਿਸ ਮੁਲਾਜ਼ਮ ਹੈ?
ਇਹ ਪਤਾ ਨਹੀਂ, ਵੈਰੀਫਾਈ।
ਉਹ ਗੱਡੀ ਵਿੱਚ ਦਾਰੂ ਵੀ ਮਿਲੀ ਪਬਲਿਕ ਦੱਸ ਰਹੀ।
ਦੇਖ ਲੈਂਦੇ। ਦੇਖ ਲੈਂਦੇ ਕਿ ਹੋਊਗੀ ਤਾਂ ਆਪੇ ਭੁਗਤੂਗਾ ਆਪੇ ਉਹ।
ਸਰ, ਵੈਸੇ ਕਸੂਰ ਕਿਹਦਾ ਦੇਖਦੇ ਆ ਜੀ?
ਦੇਖੋ, ਇਹ ਤਾਂ ਗਸ਼ਤ ਕਰਦੇ ਸੀ ਤੇ ਮੌਕੇ ਤੇ ਆਏ ਆ।
ਅੱਛਾ ਜੀ।
ਆ ਕੇ ਦੇਖਿਆ, ਲੋਕ ਇਕੱਠੇ ਹੋਏ ਸੀ। ਅਸੀਂ ਗੱਡੀ ਮੰਗਾ ਕੇ ਤੇ ਪਹਿਲਾਂ ਉਹ ਦੇਖੇ, ਉਹਨੂੰ ਆਪਣੀ ਜਗ੍ਹਾ ਪਹੁੰਚਾਈਏ।
ਠੀਕ ਹੈ ਜੀ।
ਹਾਂ, ਬਾਕੀ
ਲੋਕਾਂ ਦਾ ਕਹਿਣਾ ਹੈ ਕਿ ਉਹ ਗੱਡੀ ਵਾਲਾ ਓਵਰਟੇਕ ਕਰ ਰਿਹਾ ਸੀਗਾ ਤੇ ਸਾਈਡ ਮਾਰ ਕੇ ਇੱਕ ਸਾਈਡ ਤੇ।
ਉਹ ਸਾਨੂੰ ਇਹਦੇ ਬਾਰੇ ਪਤਾ ਨਹੀਂ, ਅਫਸਰ ਵੈਰੀਫਾਈ ਕਰਨਗੇ।
ਹਾਂਜੀ।
ਜਿਹੜਾ ਕਸੂਰ ਹੈ ਆਪੇ ਸਜ਼ਾ
ਸਰ, ਅਸੀਂ ਵੀਡੀਓ ਬਣਾਈ ਹੈ, ਗੱਡੀ ਦੇ ਵਿੱਚ ਸ਼ਰਾਬ ਦੀ ਬੋਤਲ ਵੀ ਪਾਈ ਗਈ ਹੈ।
ਹੋ ਸਕਦਾ ਹੋਊਗੀ, ਇਹ ਦੇਖਿਆ ਇਹ ਦੇਖਿਆ, ਅਸੀਂ ਨਹੀਂ ਦੇਖਿਆ ਤਾਂ ਚੱਕ ਕੇ ਮਤਲਬ ਪਹਿਲਾਂ ਉਹਨਾਂ ਨੇ ਦੇਖਿਆ ਮਰੀਜ਼ਾਂ ਨੂੰ, ਫਿਰ ਬਾਅਦ ਦੇਖਿਆ।
ਅਸੀਂ ਦੇਖੀ ਹੈ ਜੀ।
ਠੀਕ ਹੈ।